ਇਹ ਇਹ ਸ- ਉੱਥੇ ਲਾਉਣ ਲੰਗਰ।
ਇਹ ਕਿਵੇਂ ਸੀ?
ਤੁਸੀਂ ਬਹੁਤ ਚਾਮਲੇ ਵੀ ਜਿਹੜੇ ਉੱਥੇ ਲੰਗਰ ਲਾਉਣ, ਇਹ ਆਪਣੇ ਉਹ ਉੱਥੇ ਲਾਉਣ ਲੰਗਰ, ਸਾਡੇ ਉਰੇ ਨਾ ਲਾਉਣ ਲੰਗਰ।
ਤੁਹਾਨੂੰ ਪਤਾ ਬਾਬਾ ਫਰੀਦ ਨੇ ਲਿਖਿਆ ਨਾ, ਫਰੀਦ ਦਾ ਬੁਰੇ ਕਾ ਭਲਾ ਕਰ।
ਬੁਰੇ ਕਾ ਭਲਾ, ਅਸੀਂ ਇਹਨਾਂ ਦਾ ਅਸੀਂ ਨਾ ਇਹਨਾਂ ਦਾ ਭਲਾ ਕਰਨਾ, ਨਾ ਇਹ ਸਾਡੇ ਪੰਜਾਬ ਚ ਆਉਣ।
ਹਾਂ, ਵੀ ਆਪਾਂ ਸਰਬੱਤ ਦਾ ਭਲਾ ਮੰਗਦੇ ਆ।
ਅਸੀਂ ਅ- ਇਹ ਨਹੀਂ ਮੰਗਦੇ, ਅਸੀਂ ਮੰਗਦੇ ਸਾ- ਸਾਡੇ ਭਾਈਚਾਰਾ ਮੰਗਦਾ, ਜਿੰਨੇ ਵੀ ਸਾਡੇ ਗੁਰੂ ਅ, ਪੱਗਾਂ ਵਾਲੇ ਸਭ ਮੰਨਦੇ, ਇਹ ਆਪਣੇ ਰੋਜ਼ਿਆਂ ਮੂਹਰੇ ਲੰਗਰ ਲਾਉਣ।
ਨਹੀਂ ਤੇ ਫਿਰ
ਜੀ ਕਰੂ ਕੋਈ ਛਕ ਲੂਗਾ, ਜੀ ਕਰੂ ਨਹੀਂ।
ਨਹੀਂ ਹੁਣ ਇਹ
ਜਿਹੜੇ ਏਡੇ ਏਡੇ ਠੂਠੇ ਨੇ ਉਹਨਾਂ ਨੂੰ ਤੁਸੀਂ ਚੌਲ ਖਾਂਦੇ ਨੇ, ਜਮੀਟਰ ਇਹਨਾਂ ਦੇ ਨੇ ਸਾਡੀਆਂ ਗਊਆਂ ਤੇ
ਬੇਅੰਤ ਮੁਸਲਮਾਨ, ਕੇਪੀਐਸ ਮੁਸਲਮਾਨ ਸੀਗਾ। ਕਹਿਣ ਤੋਂ ਭਾਵ ਇਹ ਆ, ਦੇਖੋ ਇਹ ਉਰੇ ਇੱਕ ਆਪਾਂ ਇਨਸਾਨੀਅਤ ਦੇ ਤੌਰ ਤੇ ਇਕੱਠੇ ਹੋਏ, ਨਾ ਕਿ ਕਿਸੇ ਧਰਮ ਦੇ ਨਾਂ ਤੇ।
ਇਹ ਬਾਲਾ ਜੱਫੀ ਤੁਸੀਂ ਪਾਉਣੀ ਹੋ।
ਕੇਪੀਐਸ ਗੱਲ ਕੌਣ ਸੀ?
ਸਾਨੂੰ ਕੋਈ ਵੀ ਸਾਨੂੰ ਕੋਈ ਨਹੀਂ, ਅਸੀਂ ਅਨਪੜ੍ਹ, ਸਾਨੂੰ ਨਹੀਂ ਪਤਾ।
ਨਹੀਂ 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 ਨਹੀਂ, ਕੇਪੀਐਸ ਗੱਲ ਕੌਣ ਸੀ?
ਸਾਨੂੰ ਤਾਂ ਗੁਰੂ ਗੋਬਿੰਦ ਸਿੰਘ ਦਾ ਪਤਾ, ਸਾਨੂੰ ਨਹੀਂ ਬੇਅੰਤ ਦਾ ਨਾਲ ਸਿਆਸਤ ਦਾ ਪਤਾ।
ਬੇਅੰਤ ਬੇਅੰਤ ਸਿੰਘ ਕੌਣ ਸੀ?
ਸਾਡੀ ਬਸ ਉਰੇ ਲੰਗਰ ਨਾ ਲਾਉਣ ਅੱਜ।
ਮਾਰੇ ਸੇ ਸਾਹਿਬ ਇੱਧਰ ਹੱਥ ਨਾਲ ਕਿੰਨੇ ਮਾਰਿਆ ਸੀਗਾ?
ਮਾਰ ਹਾਂ, ਉਹ ਤਾਂ ਮਾਰਦੇ, ਅਸੀਂ ਨਹੀਂ ਇਹਨਾਂ ਨੂੰ ਮਰਿਆ, ਅਸੀਂ ਕਰਿਆ।
ਤੇਰੀ ਦੇਣ ਹੀ ਨਾ ਨਾ, ਤੇਰੇ ਤੇਰੀ ਦੇਣ ਕੀ ਆ?
ਤੇ ਹੁਣ ਤੁਸੀਂ ਹਾਦੇ ਨਾਰੇ ਨੂੰ ਦੇਖੀ ਜਾਂ ਹੋਰ ਨਾ ਕੋਈ ਦੇਖੋ, ਮਾਤਾ ਨਾਰਾ ਦੇਖੋ ਤੁਸੀਂ।
ਨਹੀਂ ਨਹੀਂ, ਫਿਰ ਤੇਰੀ ਕੀ ਦੇਣ ਆ? ਗੁਰੂ ਸਾਹਿਬ ਤੋਂ ਵੱਡੀ ਆ ਤੂੰ ਤੂੰ ਗੁਰੂ ਸਾਹਿਬ ਤੋਂ ਵੱਡੀ ਆ।
ਗੋਬਿੰਦ ਸਿੰਘ ਉਸ ਦਾ ਪੀਰ ਬਣਾ ਕੇ ਲਿਆਏ ਸੀ।
ਹਾਂ, ਸਾਰੇ ਵੀ ਦੇਖੋ ਸਾਡੇ, ਅਸੀਂ ਕਿਹੜੇ ਦੇ ਸੰਭਾਲਾ ਆ ਤੁਸੀਂ ਤਾਂ ਹੀ ਦਾ।
ਮਾਤਾ ਜੀ, ਤੁਹਾਡੀ ਸੋਚ ਗਲਤ ਆ। ਤੁਹਾਡੀ ਸੋਚ, ਕਿੰਨੀ ਸੰਗਤ ਖੜੀ, ਕਿਸੇ ਨੇ ਗਲਤ ਨਹੀਂ ਬੋਲੀ।
ਨਾ ਤੁਹਾਡਾ
ਸਾਡਾ ਨਾਮ ਹੈਗਾ ਬਲਵੀਰ ਕੌਰ। ਅਸੀਂ ਬਸੀ ਬਸੀ ਪਠਾਣਾ ਤੋਂ ਆ।
ਤੁਸੀਂ ਇੱਥੇ ਹੀ ਰੁਕਿਓ।
ਅਸੀਂ ਅਸੀਂ ਬਚਪਨ ਤੋਂ ਹੀ ਦੇਖਦੇ ਆਏ ਆ, ਇਹ ਸਾਡੇ ਗੁਰਾਂ ਅੱਗੇ ਸਿਰ ਨਹੀਂ ਝੁਕਾਉਂਦੇ।
ਜੀ ਜੀ ਜੀ
ਇਹ ਗੁਰਦੁਆਰੇ ਚ ਐਨ ਫਿਰਦੇ ਆ, ਗਰਦਨ ਕੱਢ ਕੇ ਦੇਖਦੇ ਫਿਰਦੇ ਆ, ਕੋਈ ਸਿਰ ਨਹੀਂ ਝੁਕਾਉਂਦੇ।
ਹੂੰ
ਫੇਰ ਸਾਡੇ ਬੱਚਿਆਂ ਗਲੇ ਇਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਆ ਕਿੰਨੀ ਕੀਤੀ ਆ, ਸਾਨੂੰ ਘੇਰਾ ਪਾਇਆ, ਅਨੰਦਪੁਰ ਸਾਹਿਬ ਛੱਡਿਆ, ਚਮਕੌਰ ਸਾਹਿਬ ਸਾਡੇ ਬੱਚੇ ਗੁਰੂ ਜੀ ਦੇ ਸਾਹਮਣੇ ਸ਼ਹੀਦ ਕੀਤੇ।
ਜੀ ਹੂੰ ਹੂੰ ਹੂੰ
ਫੇਰ ਮਾਤਾ ਗੁਜਰੀ ਨਾਲ ਕਿੰਨਾ ਕਰਿਆ ਇਹਨਾਂ ਨੇ, ਕੋਤਵਾਲ ਸਾਹਿਬ ਇਹਨਾਂ ਨੇ ਉਹਦੇ ਅੰਦਰ ਰੱਖੇ ਬੱਚੇ, ਕਿੰਨਾ ਬੱਚਿਆਂ ਨੂੰ ਤਸੀਹੇ ਦਿੱਤੇ। ਫੇਰ ਮਾਤਾ ਗੁਜਰੀ ਠੰਡੇ ਬੁਰਜ ਚ ਆਏ ਸਾ।
ਠੀਕ ਹੈ, ਠੀਕ ਹੈ, ਉਹ ਸਾਰਾ ਇਤਿਹਾਸ ਹੈਗਾ।
ਹਾਂ
ਤੇ ਤੁਹਾਨੂੰ ਕੀ ਲੱਗਦਾ ਵੀ ਉਹ ਕਿਹਨੇ ਕੀਤਾ ਹੈ?
ਹਾਂ, ਇਹ ਇਹ ਸਾਰੇ ਭਾਈ ਨੇ। ਜੇ ਹੁਣ ਤੁਸੀਂ ਸਾਡੇ ਬੱਚੇ ਹੋ,
ਮੁਸਲਮਾਨਾਂ ਨੇ ਕੀਤਾ ਜਾਂ ਹਕੂਮਤ ਨੇ ਕੀਤਾ?
ਹਕੂਮਤ ਵੀ ਦੇ ਵਿੱਚ ਇਹ ਤੇ ਇਹ ਇਹ ਸ- ਉੱਥੇ ਲਾਉਣ ਲੰਗਰ।
ਅੱਛਾ, ਇਹ ਕਿਵੇਂ ਸੀ?
ਤੁਸੀਂ ਬਹੁਤ ਚਾਮਲੇ ਵੀ ਜਿਹੜੇ ਉੱਥੇ ਲੰਗਰ ਲਾਉਣ, ਇਹ ਆਪਣੇ ਉਹ ਉੱਥੇ ਲਾਉਣ ਲੰਗਰ, ਸਾਡੇ ਉਰੇ ਨਾ ਲਾਉਣ ਲੰਗਰ, ਉੱਥੇ ਲਾਉਣ ਰੋਜ਼ਿਆਂ ਦੇ ਮੂਹਰੇ।
ਅੱਛਾ, ਨਹੀਂ ਤੁਹਾਨੂੰ ਤੁਹਾਨੂੰ ਕੀ ਇਤਰਾਜ਼ ਹੈ ਇਸ ਦਾ?
ਸਾਨੂੰ ਇਤਰਾਜ਼ ਹੈ ਸਾਡਾ ਹਾਲੇ ਤੱਕ ਅਸੀਂ ਅਸੀਂ ਹਾਲੇ ਤੱਕ ਜਦ ਤੱਕ ਜਿਉਣਾ ਹੈ, ਸਾਨੂੰ ਬਾਬਾ ਜੀ ਦੀ ਯਾਦ ਨਹੀਂ ਭੁੱਲਦੀ। ਅਸੀਂ ਉਹ ਬੱਚਿਆਂ ਵਾਸਤੇ ਉਰੇ ਰੋਣ ਆਉਂਦੇ ਆ, ਅਸੀਂ ਸਿੱਟਣ ਆਉਂਦੇ
ਨਹੀਂ, ਪਰ ਮੈਨੂੰ ਇਹ ਦੱਸੋ, ਨਹੀਂ ਆਪਾਂ ਨੂੰ ਤੁਹਾਨੂੰ ਨਹੀਂ ਲੱਗਦਾ ਵੀ ਆਪਣੇ ਭਾਈ ਕਨੇ ਆਪਣਾ ਆਪਣਾ ਕਨਈਆ ਭਾਈ ਭਾਈ ਕਨਈਆ ਦਾ ਮੰਨਦੇ ਹੋ?
ਅਸੀਂ ਤਾਂ ਆਪਣਾ ਕੋਈ ਨਹੀਂ ਸਾਡੇ ਆ ਆਪਣੇ ਖੜੇ, ਸਾਡੇ ਕੋਈ ਨਹੀਂ। ਨਾ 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 ਨਹੀਂ, ਕੋਈ ਸਾਡਾ ਭਾਈ ਉਹ ਹੈਗਾ ਤਾਂ ਹੈਗਾ ਤਾਂ ਸਾਨੂੰ ਇਹਨਾਂ ਦਾ ਕੋਈ ਨਹੀਂ।
ਭਾਈ ਕਨਈਆ ਦਾ ਮੰਨਦੇ ਹੋ? ਭਾਈ ਕਨਈਆ ਨੂੰ ਮੰਨਦੇ ਹੋ?
ਸਾਨੂੰ ਇਹਨਾਂ ਨੂੰ ਉਰੇ ਲੰਗਰ ਲਾਉਣ ਦੀ ਲੋੜ ਨਹੀਂ। ਅੱਜ ਤੋਂ ਬਾਅਦ ਸਾਡਾ ਕੋਈ ਵੀ ਪੰਜਾਬੀ ਇੱਥੇ ਲੰਗਰ ਨਹੀਂ ਛਕਣਾ ਚਾਹੀਦਾ। ਸਾਡਾ ਲੰਗਰ ਨਹੀਂ ਇਹਨਾਂ ਨੂੰ, ਸਾਨੂੰ ਮਨਜ਼ੂਰ ਨਹੀਂ। ਸਾਡੇ ਬਾਬਾ ਜੀ ਨੇ
ਨਹੀਂ, ਪਰ ਤੁਹਾਨੂੰ ਪਤਾ ਬਾਬਾ ਫਰੀਦ ਨੇ ਲਿਖਿਆ ਨਾ, ਫਰੀਦ ਦਾ ਬੁਰੇ ਕਾ ਭਲਾ ਕਰ।
ਬੁਰੇ ਕਾ ਭਲਾ, ਅਸੀਂ ਇਹਨਾਂ ਦਾ ਅਸੀਂ ਨਾ ਇਹਨਾਂ ਦਾ ਭਲਾ ਕਰਨਾ, ਨਾ ਇਹ ਸਾਡੇ ਪੰਜਾਬ ਚ ਆਉਣ।
ਹਾਂ,
ਇਹ ਆਪਣਾ ਉੱਥੇ ਲੰਗਰ ਲਾਉਣ। ਮੈਂ ਤੁਹਾਡੇ ਮੂਹਰੇ ਹੱਥ ਬੰਨ ਬੰਨ ਕੇ ਇਹਨਾਂ ਦੇ ਏਕਤਾ ਉਕਤਾ ਸਾਡੇ ਕੋਲ ਕੋਈ ਨਹੀਂ। ਤੁਸੀਂ ਯਾਦ ਕਰੋ, ਉਹ ਯਾਦ ਕਰੋ ਇਤਿਹਾਸ ਨੂੰ ਤੁਸੀਂ।
ਨਹੀਂ ਨਹੀਂ
ਆ ਫਿਰ ਬੰਦ ਕਰੋ, ਫਿਰ ਫਿਰ ਕਿਉਂ ਅ, ਬੱਚਿਆਂ ਦਾ ਉਹ ਕਰਦੇ ਆ? ਕਿਉਂ ਨੀਹਾਂ 'ਚ ਚਿਣੇ ਉਹਨਾਂ ਨੂੰ ਕਹੋ ਵੀ ਉਰੇ ਨਾ ਉਰੇ ਨਹੀਂ ਚਿਣੋ।
ਨਹੀਂ, ਤੁਹਾਨੂੰ ਲੱਗਦਾ ਨਹੀਂ ਵੀ ਆਪਾਂ ਸਰਬੱਤ ਦਾ ਭਲਾ ਮੰਗਦੇ ਆ?
ਅਸੀਂ ਅ- ਇਹ ਨਹੀਂ ਮੰਗਦੇ, ਅਸੀਂ ਮੰਗਦੇ ਸਾ- ਸਾਡੇ ਭਾਈਚਾਰਾ ਮੰਗਦਾ, ਜਿੰਨੇ ਵੀ ਸਾਡੇ ਗੁਰੂ ਅ, ਪੱਗਾਂ ਵਾਲੇ ਸਭ ਮੰਨਦੇ।
ਨਹੀਂ ਤੇ ਫਿਰ ਫਿਰ ਅਸੀਂ ਸਿੱਖਾਂ ਨੇ ਤਾਂ ਆਪਣਾ ਰਿਸਪੌ ਜਿਹੜਾ ਜਿਹੜਾ ਉਹਨਾਂ
ਤੁਸੀਂ ਨਹੀਂ ਕਰਨਾ, ਬਸ ਇਹਨਾਂ ਨੂੰ ਕਹੇ ਭਾਈ ਲੰਗਰ ਉੱਥੇ ਲਾਓ। ਮੇਰੀ ਹੱਥ ਬੰਨ ਕੇ ਹੀਰ ਜੋਈ ਆ, ਇਹੀ ਬੇਨਤੀ ਆ।
ਇਹ ਆਪਣੇ ਰੋਜ਼ਿਆਂ ਮੂਹਰੇ ਲੰਗਰ ਲਾਉਣ, ਜੀ ਕਰੂ ਕੋਈ ਛਕ ਲੂਗਾ, ਜੀ ਕਰੂ ਨਹੀਂ।
ਨਹੀਂ, ਹੁਣ ਇੱਥੇ ਵੀ ਕਿਹੜਾ ਧੱਕਾ ਕਰ ਰਿਹਾ? ਜਿਹੜਾ ਆ ਰਿਹਾ ਆ ਰਿਹਾ, ਜਿਹੜਾ ਤੁਸੀਂ ਨਹੀਂ ਆ ਰਹੇ ਤਾਂ ਨਹੀਂ ਆ ਰਹੇ।
ਇਹ ਇਹ ਪੰਜਾਬੀਆਂ ਨੂੰ ਜਾਣ ਕੇ ਕਹਿੰਦੇ, ਪੰਜਾਬੀ ਵੋਟਾਂ ਲੈਣ ਦੇ ਮਾਰੇ ਕਹਿੰਦੇ ਸਾਡਾ ਏਕਤਾ ਹੈ। ਪੰਜਾਬੀਆਂ ਨੇ ਵੋਟਾਂ ਲੈਣ ਦੇ ਮਾਰਿਆਂ ਨੇ ਕਿਹਾ, ਹੋਰ ਪੰਜਾਬੀਆਂ ਨੂੰ ਸਾਨੂੰ ਕਾਹਦਾ ਇਹਨਾਂ ਦਾ ਹੀ ਮਤਲਬ ਹੈ? ਉਹ ਉੱਥੇ ਹੀ ਤੁਸੀਂ ਉਹ ਜਿਹੜੇ ਏਡੇ ਏਡੇ ਠੂਠੇ ਨੇ, ਉਹਨਾਂ ਨੂੰ ਤੁਸੀਂ ਚੌਲ ਖਾਂਦੇ ਨੇ, ਜਮੀਟਰ ਇਹਨਾਂ ਦੇ ਨੇ ਸਾਡੀਆਂ ਗਊਆਂ।
ਹੂੰ ਨਹੀਂ, ਹੁਣ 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 ਤਾਂ ਚੌ- ਹੁਣ
ਫਿਰ ਸਾਨੂੰ ਨਹੀਂ ਹੁਣ ਆਣਦਾ, ਸਾਨੂੰ ਨਹੀਂ ਹੁਣ ਆਣਦਾ ਹੈਗਾ ਜਿਹੜਾ ਸਾਡਾ ਸਾਡੇ ਬਸ ਉਰੇ ਨਾ ਲੰਗਰ ਲਾਉਣ।
ਨਹੀਂ, ਤੁਸੀਂ ਕੀ ਤੁਸੀਂ ਕੀ ਚਾਹੁੰਦੇ ਹੋ ਫਿਰ ਮਤਲਬ?
ਸਾਡਾ ਨਾ ਖੂਨ ਖੌਲਦਾ, ਮੈਂ ਕੱਲ ਵੀ ਬੋਲ ਕੇ ਗਈ ਹਾਂ, ਸਾਡਾ ਖੂਨ ਖੌਲਦਾ। ਮੇਰੇ ਪੇਕੇ ਬਸੀਆਂ, ਅਸੀਂ ਸ਼ੁਰੂ ਤੋਂ ਆਉਂਦੇ ਰਹੇ ਹਾਂ ਬਚਪਨ ਤੋਂ। ਇਹ ਮੁਸਲਮਾਨ ਸਾਨੂੰ ਦੇਖ ਕੇ ਬਾਹਰ ਨਹੀਂ ਤੇ ਨਿਕਲਦੇ, ਬਹੁਤ ਡਰਦੇ ਤੇ ਇਹ ਕੁੰਡਾ ਲਾ ਕੇ ਰੱਖਦੇ ਤੇ ਕੋਈ ਵੀ ਅਸੀਂ ਦੇਖਦੇ ਨਹੀਂ ਤੇ ਵੀ ਸਾਨੂੰ ਮੁਸਲਮਾਨ ਅੱਜ ਦਿਖ ਰਿਹਾ ਹੈ। ਆ ਹੁਣ ਤੁਸੀਂ ਇਹਨਾਂ ਨੂੰ ਖੁੱਲੀਆਂ ਛੁੱਟੀਆਂ ਦੇਤੀਆਂ, ਕੱਲ ਨੂੰ ਇਹਨਾਂ ਨੇ ਤੁਹਾਨੂੰ ਇਹ ਵੱਢਣਾ ਹੈ, ਪੰਜਾਬੀਆਂ ਨੂੰ। ਅੱਜ ਇਹ ਸਾਡੇ ਸਾਹਿਬਜ਼ਾਦੇ ਨੇ ਗੋਡੇ ਨਾ ਐਕਣਾ ਤੇ ਇਹਨਾਂ ਨੇ ਗੋਡੇ ਵੱਢੇ।
ਵੀ ਜੀ ਚੰਗੇ ਚੰਗੇ ਦਾ ਚੰਗੇ ਵੀ ਹੁੰਦੇ ਨੇ ਲੋਕ।
ਚੰਗੇ ਨਹੀਂ, ਸਾਨੂੰ ਨਹੀਂ ਚੰਗੇ ਬਾਈ, ਸਾਨੂੰ ਨਹੀਂ ਚੰਗੇ, ਸਾਨੂੰ ਨਹੀਂ ਚੰਗੇ।
ਚਲੋ ਠੀਕ ਹੈ, ਤੁਹਾਡਾ ਨੁਕਤਾ ਆ ਗਿਆ।
ਸਾਡਾ ਸਾਡਾ ਗੁਰੂ ਚੰਗਾ, ਸਾਡਾ ਗੁਰੂ ਗੋਬਿੰਦ।
ਤੁਹਾਨੂੰ ਕੀ ਲੱਗਦਾ ਬਾਈ ਜੀ? ਇਹਨਾਂ ਨੇ ਆਪਣਾ ਪੱਖ ਦਿੱਤਾ, ਤੁਸੀਂ ਦੱਸੋ।
ਹਾਂ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਾਡਾ ਸਾਡਾ ਜਿਹੜਾ ਪੱਖ ਆ ਨਾ, ਆ ਦੇਖੋ, ਅਸੀਂ ਮਲੇਰਕੋਟਲੇ ਰਹਿੰਦੇ ਆਂਗੇ, ਸਾਡੇ ਜਿਹੜੀ ਕਮਿਊਨਿਟੀ ਆ ਸਾਰੀ ਇਹਨਾਂ ਦੀ ਆ, ਸਾਡੇ ਨਾਲ ਭਾਈਚਾਰਕ ਸਾਂਝ ਇਹਨਾਂ ਦੀ ਬਹੁਤ ਆ।
ਹਾਂ,
ਹੁਣ ਤੁਸੀਂ ਇੱਕ ਚੀਜ਼ ਦੇਖੋ, ਲੁਧਿਆਣੇ ਭਈਆਂ ਨੇ ਧਰਨਾ ਲਾਇਆ ਹੋਇਆ ਹੈਗਾ, ਉਹ ਮੁਸਲਮਾਨ ਨੇ, ਉਹ ਮੁਸਲਮਾਨ ਨੇ, ਬੇਅੰਤ ਮੁਸਲਮਾਨ ਆ, ਕੇਪੀਐਸ ਮੁਸਲਮਾਨ ਸੀਗਾ।
ਅਸੀਂ ਨੀ ਗਲਤ ਬੋਲੇ, ਕਿਉਂ ਗਲਤ ਬੋਲੀਏ? ਤੂੰ ਫੇਰ ਦਾੜੀ ਚ ਖਾ ਇਹਨਾਂ ਦੇ ਚੌਲ, ਮੀਟ ਰਿੰਨ ਦੇ ਖਾ।
ਕਹਿਣ ਤੋਂ ਭਾਵ ਇਹ ਆ, ਦੇਖੋ ਆ- ਇਹ ਉਰੇ ਇੱਕ ਆਪਾਂ ਇਨਸਾਨੀਅਤ ਦੇ ਤੌਰ ਤੇ ਇਕੱਠੇ ਹੋਏ, ਨਾ ਕਿ ਕਿਸੇ ਧਰਮ ਦੇ ਨਾਂ ਤੇ, ਨਾ ਕਿਸੇ ਜਾਤ ਦੇ ਨਾਂ ਤੇ।
ਕਿਆ ਪਾਲਾ ਜੱਫੀ ਤੁਸੀਂ ਪਾਉਣੀ ਹੋਈ ਆ, ਤੁਸੀਂ ਸਾਹਿਬਜ਼ਾਦਿਆਂ ਨੂੰ ਰੋਂਦੇ ਆ, ਉਹ ਤੁਸੀਂ ਮੇਲਾ
ਆਪਾਂ ਇਨਸਾਨ ਆ, ਇਨਸਾਨੀਅਤ ਦੇ ਨਾਤੇ ਆਏ ਆ। ਹੁਣ ਇਹ ਗੱਲਾਂ ਕਰਕੇ ਭੜਕਾਉਣਾ ਇਹ ਬਿਲਕੁਲ ਗਲਤ ਗੱਲ ਆ।
ਹੈ। ਅਸੀਂ ਅਸੀਂ ਦੇਖਿਆ ਮਹਾਰਾਜ, ਦੇਖਿਆ
ਬਾਬਾ ਫਰੀਦ ਜੀ ਦੀ ਬਾਣੀ ਆ, ਕਬੀਰ ਜੀ ਦੀ ਬਾਣੀ ਆ, ਸਧਨਾ ਜੀ ਦੀ ਬਾਣੀ ਆ, ਉਹ ਮੁਸਲਮਾਨ ਹੀ ਸੀ ਨਾ। ਫਿਰ ਆਪਾਂ ਜੇ ਉਹਨਾਂ ਨੂੰ ਇਧਰੋਂ ਕੁਛ ਗੱਲ ਕਹਿੰਦੇ ਆ ਤਾਂ ਉਹਨਾਂ ਨੂੰ ਠੁਕਰਾਉਂਦੇ ਆ ਨਾ, ਫਿਰ ਇਹ ਬਿਲਕੁਲ ਗਲਤ ਗੱਲ ਆ ਗਈ, ਇਹ ਬਿਲਕੁਲ ਗਲਤ ਗੱਲ ਆ।
ਤੋਂ ਤੁਰ ਕੇ ਆਉਂਦੇ ਕਿਆ ਕੋਈ ਫਿਰ ਤੁਸੀਂ ਕਾਹਨੂੰ ਰੋਂਦੇ ਆ ਸਾਹਿਬਜ਼ਾਦਿਆਂ ਨੂੰ, ਕਾਹਨੂੰ ਰੋਣ ਵਾਲੇ ਆ? ਬਸ ਫਿਰ
ਤੇ ਠੀਕ ਆ, ਤੁਹਾਡੇ ਜਜ਼ਬਾਤ ਨੇ, ਆਪਾਂ ਮੰਨਦੇ ਆ, ਪਰ ਅਸੀਂ ਉਹ ਸ਼ਹਿਰ ਦੇ ਵਸਨੀਕ ਆ, ਸਾਡੇ ਗਵਾਂਢੀ ਨੇ, ਸਾਡੇ ਨਾਲ ਵਿਆਹ ਸ਼ਾਦੀਆਂ ਸਾਂਝੀਆਂ ਨੇਗੀਆਂ, ਸਾਡੇ ਨਾਲ ਭਾਈਚਾਰਕ ਸਾਂਝ ਆ, ਅਸੀਂ ਇਹ ਚੀਜ਼ ਨੂੰ ਚੰਗੀ ਨਹੀਂ ਮੰਨਦੇ।
ਅਸੀਂ ਤਾਂ ਗਲਤ ਕਰਦੇ ਆ, ਅਸੀਂ ਨਹੀਂ, ਸਾਨੂੰ ਨਹੀਂ ਚੰਗਾ ਲੱਗਦਾ, ਚੰਗਾ ਲੱਗਦਾ ਮੈਨੂੰ, ਮੈਨੂੰ ਟੋਪੀਆਂ ਨਹੀਂ ਨਹੀਂ, ਅਸੀਂ ਨੀ ਗਲਤ
ਇਹ ਬਿਲਕੁਲ ਗਲਤ ਗੱਲ ਆਗਾ। ਠੀਕ ਆ, ਤੁਹਾਡਾ ਰੋਸ ਆ, ਹਰ ਬੰਦੇ ਪ੍ਰਤੀ ਹੁੰਦਾ ਹੈਗਾ, ਪਰ ਹਰ ਬੰਦਾ ਮਾੜਾ ਵੀ ਨਹੀਂ ਹੁੰਦਾ। ਉਹ ਤਾਂ ਪਿੰਡ 'ਚ ਵੀ ਆਪਣੇ ਚੰਗੇ ਬੰਦੇ ਹੁੰਦੇ ਨੇ।
ਵੀਰੇ। ਫੇਰ ਤੂੰ ਦਾੜੀ ਤੇ ਫੇਰ ਤੂੰ ਗੁਰੂ ਗੋਬਿੰਦ ਸਿੰਘ ਜੀ ਦਾ, ਫੇਰ ਤੂੰ ਮੁਸਲਮਾਨ।
ਤੁਸੀਂ ਕੀ ਸਮਝਦੇ ਹੋ?
ਬਾਈ ਜੀ ਇੱਕ ਮਿੰਟ, ਇੱਕ ਮਾਈ ਜੀ, ਮਾਈ ਇੱਕ ਮਿੰਟ, ਮਾਈ ਇੱਕ ਮਿੰਟ, ਮਾਈ ਮਾਈ ਮੈਨੂੰ ਐਂ ਦੱਸੋ ਇੱਕ ਮਿੰਟ।
ਮੈਂ ਛਕਿਆ, ਅਸੀਂ ਕੋਈ ਛਕਿਆ, ਅਸੀਂ ਬਚਪਨ ਤੋਂ ਉਰੇ ਰਹੇ, ਬਚਪਨ ਤੋਂ। ਹਾਂ ਹਾਂ ਹਾਂ
ਉਹ ਇਹ ਇਹ ਭਾਈ ਦੇਖੋ ਇੱਧਰ ਮੁਸਲਮਾਨਾਂ ਦਾ ਭਾਈ ਆਪਣੇ ਬਾਈ ਨੇ ਲੰਗਰ ਲਾਇਆ। ਇੱਕ ਮਿੰਟ, ਮੇਰੀ ਗੱਲ ਦਾ ਜਵਾਬ ਦੇ।
ਹਾਂ, ਲੰਗਰ ਲਾਇਆ, ਦੱਸੋ।
ਚਲੋ ਠੀਕ ਹੈ, ਇਹ ਮੁਸਲਮਾਨ ਨੇ ਹਨਾ, ਤੇ ਇਹ ਮੁਸਲਮਾਨਾਂ ਕੋਈ ਚੱਕਰ ਨਹੀਂ।
ਹਾਂ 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 ਹਾਂ,
ਕੇਪੀਐਸ ਗੱਲ ਕੌਣ ਸੀ?
ਸਾਨੂੰ ਕੋਈ ਵੀ ਸਾਨੂੰ ਕੋਈ ਨਹੀਂ ਬਸ, ਅਸੀਂ ਅਨਪੜ੍ਹ, ਸਾਨੂੰ ਨਹੀਂ ਪਤਾ, ਸਾਨੂੰ ਤਾਂ ਗੁਰੂ ਗੋਬਿੰਦ ਸਿੰਘ ਜੀ ਦਾ ਪਤਾ।
ਨਹੀਂ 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 ਨਹੀਂ, ਕੇਪੀਐਸ ਗੱਲ ਕੌਣ ਸੀ? ਬੇਅੰਤ ਬੇਅੰਤ ਸਿੰਘ ਕੌਣ ਸੀ?
ਸਾਨੂੰ ਨਹੀਂ ਬੇਅੰਤ ਦਾ ਨਾਲ ਸਿਆਸਤ ਦਾ ਪਤਾ। ਸਾਡੀ ਬਸ ਉਰੇ ਲੰਗਰ ਨਾ ਲਾਉਣ ਅੱਜ ਦੇ ਦਿਨ, ਸਾਡੇ ਲੰਗਰ ਨਾ ਲਾਉਣ।
ਨਾ ਨਾ ਨਾ, ਗੱਲ ਹੈ, ਗੱਲ ਹੈ, ਗੱਲ ਜਵਾਬ
ਲਾਓ ਫਿਰ,
ਇਹ ਸੰਗਤ ਦਾ ਫੈਸਲਾ,
ਦੇ, ਗੱਲ ਇਹ ਸੰਗਤ ਹੈ।
ਲਵਾਓ ਫਿਰ, ਲਵਾਓ,
ਇਹ ਸੰਗਤ ਦਾ ਫੈਸਲਾ ਹੈ।
ਨਹੀਂ ਨਹੀਂ, ਦੱਸੋ ਬੇਅੰਤ ਸਿੰਘ ਕੌਣ
ਲਾਓ ਲਾਓ ਤੁਸੀਂ ਲਾਓ ਲਾਓ
ਇਹ ਸੰਗਤ
ਸੀ?
ਲਾਓ। ਉਹ ਤੁਸੀਂ ਪੰਜਾਬੀਆਂ ਨੇ ਕਰ ਲਏ।
ਦਾ ਫੈਸਲਾ, ਤੁਹਾਡੇ ਕ- ਇਕੱਲੇ ਦਾ ਫੈਸਲਾ ਨਹੀਂ ਆ।
ਬੇਅੰਤ ਸਿੰਘ
ਮਹਾਰਾਜ ਨੇ ਆਪਾਂ ਮਾਤਾ ਸਾਂਝਾ ਕਰਿਆ ਸਿੱਖ
ਐ ਕਰੋ ਤੁਸੀਂ
ਨਹੀਂ ਨਹੀਂ,
ਮੁਸਲਿਮ ਸਿੱਖ ਈਸਾਈ
ਇਹਨਾਂ ਨੂੰ ਨਾ ਗੁਰਦੁਆਰੇ ਅੰਦਰ ਲੈ ਕੇ ਜਾਓ ਸਾਰਿਆਂ ਨੂੰ, ਨਮਸਕਾਰ ਕਰਨ।
ਲੈ ਹੁਣ ਲੈ ਚੱਲਦੇ ਆ,
ਚਲੋ ਆਓ ਨਮਸਕਾਰ ਕਰਨ,
ਕਰਦੇ ਆ ਨਮਸਕਾਰ। ਲੈ ਹੈ ਮਾਤਾ ਇਹ।
ਲੈ ਚੱਲ।
ਮਾਤਾ ਜੀ ਦੇਖੋ, ਮਾਤਾ ਜੀ, ਤੁਸੀਂ ਮੱਥਾ ਟੇਕਣ ਆਏ ਕਿ ਮੱਥਾ ਲਾਣ ਆਏ ਆ ਗੁਰੂ ਸਾਹਿਬ?
ਚਲੋ ਸਲਾਮ, ਇਹ ਆਓ ਮੇਰੇ ਗੁਰੂ ਨੂੰ ਨਮਸਕਾਰ, ਆਓ ਸਾਰੇ ਜਣੇ ਉੱਥੇ। ਆ ਲਾਉਣ ਮਾਰ।
ਇਹ ਜਿਹੜੀ ਗੁਰੂ ਸਾਹਿਬ ਮਹਾਰਾਜ ਸਾਹਿਬ ਇੱਧਰ ਹਾਂ ਦਾ ਨਾਲ ਕਿਹਨੇ ਮਾਰਿਆ ਸੀਗਾ?
ਹਾਂ, ਉਹ ਤਾਂ ਮਾਰਦੇ, ਅਸੀਂ ਨਹੀਂ ਇਹਨਾਂ ਨੂੰ ਮਰਿਆ, ਅਸੀਂ ਨਹੀਂ ਕਰਿਆ।
ਤੇਰੀ ਦੇਣ ਨਹੀਂ। ਨਾ ਨਾ, ਤੇਰੇ ਤੇਰੀ ਦੇਣ ਕੀ ਆ?
ਫੇ ਹੁਣ ਤੁਸੀਂ ਹਾਦੇ ਨਾਰੇ ਨੂੰ ਦੇਖੀ ਜਾਓ, ਹੋਰ ਨਾ ਕੋਈ ਦੇਖੋ, ਮਾਤਾ ਨਾਰਾ ਦੇਖੋ ਤੁਸੀਂ।
ਨਹੀਂ ਨਹੀਂ, ਫਿਰ ਤੇਰੀ ਕੀ ਦੇਣ ਆ? ਗੁਰੂ ਸਾਹਿਬ ਤੋਂ ਵੱਡੀ ਆ ਤੂੰ? ਤੂੰ ਗੁਰੂ ਸਾਹਿਬ ਤੋਂ ਵੱਡੀ ਆ?
ਦਾ ਪੀਰ ਬਣਾ ਕੇ ਲੈ ਸੀ ਉਹ।
ਹਾਂ, ਉਹ
ਉਹ ਕੌਣ ਹੈ?
ਮਾਤਾ ਜੀ,
ਕੌਣ ਉਹ
ਸਾਰੀ ਵੀ ਦੇਖੋ ਸਾਡੇ ਅਸੀਂ ਇਹਨਾਂ ਦੀ ਸੰਭਾਲਾ ਆ।
ਤੁਹਾਡੀ ਸੋਚ ਗਲਤ ਆ। ਤੁਹਾਡੀ ਸੋਚ, ਕਿੰਨੀ ਸੰਗਤ ਖੜੀ, ਕਿਸੇ ਨੇ ਗਲਤ ਨਹੀਂ ਬੋਲੀ।
ਤੁਸੀਂ ਤਾਂ ਹੀ ਦਾ ਫਿਰ ਤਾਂ ਹੀ ਦਾ ਮਾਰਾ ਖਾਂਦੇ ਆ, ਤਾਂ ਹੀ ਤਾਂ ਤੁਸੀਂ ਮਾਰਾ ਖਾਂਦੇ ਆ।
ਵੀ ਮਾਤਾ ਜੀ, ਪਹਿਲਾਂ ਪਹਿਲਾਂ ਆਪਣੇ ਆਪ ਪੜ੍ਹ ਕੇ ਆਓ, ਕਿਸੇ ਚੰਗੇ ਬੰਦੇ ਦੀ ਸੰਗਤ ਕਰਕੇ ਆਓ,
ਤੇ ਮਾਤਾ
ਨਹੀਂ ਨਹੀਂ, ਸਾਨ ਚਲੋ ਲਾਓ
ਫਿਰ ਬੋਲਿਓ। ਇੰਨੀ
ਸਾਰੇ ਆਪਣੇ ਨਾਲ ਨੇ।
ਮਾਤਾ ਜੀ,
ਨਫ਼ਰਤ ਲੈ ਕੇ ਨਹੀਂ ਚੱਲੀਦਾ
ਪੰਜਾਬੀ
ਇੰਨੀ ਸੰਗਤ
ਹੁੰਦਾ,
ਬਾਬੇ ਫਰੀਦ ਕੌਣ ਹੈਗਾ?
ਖੜੀ, ਤੁਸੀਂ ਗਲਤ ਆ,
ਸਾਨ
ਬਾਬਾ ਫਰੀਦ ਜੀ ਕੌਣ ਨੇ?
ਇੰਨੀ
ਬਾਕੀ ਹੋਰ ਕੋਈ
ਤੁਸੀਂ
ਨਫ਼ਰਤ
ਨਹੀਂ ਬੋਲਿਆ।
ਪੰਜਾਬੀ ਨਾ, ਪੰਜਾਬੀਆਂ ਨੇ ਬਹੁਤ ਚਮਲਾ ਲਏ,
ਲੈ ਕੇ ਨਹੀਂ ਬੀਬੀ ਚੱਲੀਦਾ ਹੁੰਦਾ,
ਨਹੀਂ ਨਹੀਂ ਮਾਤਾ,
ਚਮਲਾ ਲਓ।
ਇਹ ਇੰਨੀ ਨਫ਼ਰਤ ਲੈ ਕੇ ਨਹੀਂ ਚੱਲੀਦਾ
ਬਿਲਕੁਲ ਗਲਤ ਬੋਲ ਰਹੀ ਹੋ, ਬਿਲਕੁਲ ਇਹ ਜਿਹਾ
ਅਸੀਂ ਅਸੀਂ ਤਾਂ ਨਫਰਤ ਹੈ ਮੈਨੂੰ, ਸਾਨੂੰ ਤਾਂ
ਹੁੰਦਾ, ਠੀਕ ਹੈ ਨਾ?
ਮਾਤਾ ਜੀ, ਤੁਸੀਂ ਮੱਥਾ
ਹਾਂ,
ਨਫ਼ਰਤ ਹੈ, ਸਾਨੂੰ ਤਾਂ ਨਫ਼ਰਤ ਹੈ ਭਾਈ,
ਟੇਕਣ ਆਏ ਕਿ ਇਹ ਮਤਲਬ ਦੇਖੋ ਜੀ, ਮੱਥਾ ਟੇਕਣ ਕਿ ਮੱਥਾ ਲੈਣ ਆਏ ਆ?
ਬਸ ਫਿਰ ਜਾ ਬੀਬੀ, ਤੇਰਾ ਕੋਈ ਹੱਲ ਨਹੀਂਗਾ। ਤੂੰ ਇੱਥੇ ਤੂੰ ਇੱਥੇ ਨ- ਆਏ
ਸਾਨੂੰ ਨਫ਼ਰਤ ਹੈ, ਮੈਨੂੰ ਤਾਂ ਬਹੁਤ ਨਫ਼ਰਤ ਹੈ,
ਨਫ਼ਰਤ
ਆਹੀ ਕੁਛ ਲੈਣ ਆਈ ਆ?
ਬਹੁਤ ਜ਼ਿਆਦਾ।
ਆ, ਤੁਸੀਂ ਨਫ਼ਰਤ ਰੱਖੋ।
ਜਾ ਫਿਰ ਬੀਬੀ, ਤੇ ਇੱਥੇ ਤੇਰਾ ਕੋਈ ਕੰਮ ਨਹੀਂ, ਨਫ਼ਰਤ ਲੈ ਕੇ ਉਹ ਜਾ ਬੀਬੀ
ਕੋ ਕਿਉਂਕਿ ਮੈਂ ਅਸੀਂ ਤਾਂ ਉਂਝੋ ਨਹੀਂ ਸਿਆਣਦੇ ਤਾਂ ਬਹੁਤ
ਜਾ ਜਾ ਮਾਤਾ, ਮਾਤਾ ਜਾ ਜਾ, ਲੰਗ ਲੰਗ, ਪਤਾ ਨਹੀਂ ਕਿੱਥੋਂ ਆਈ ਆ।
ਜਾ।
ਮੈਨੂੰ ਕੋਈ ਨਹੀਂ ਕੁਛ ਕਹਿ ਸਕਦਾ।
ਕਿਆ?
ਠੀਕ ਹੈ,
ਮੈਂ ਕੁਰਬਾਨ ਹੋ ਜੂ ਬਾਬੇ ਪਿੱਛੇ, ਕੁਰਬਾਨ ਹੋ ਜੂ ਮੈਂ।
ਕੁਰਬਾਨ ਜਿਹੜੇ ਕੁਰਬਾਨ ਹੋਏ ਉਹਨਾਂ ਤੋਂ ਪੁੱਛਦੀ ਨਹੀਂ।
ਮੈਂ ਤਾਂ ਬਹੁਤ, ਤੁਸੀਂ ਇਹਨਾਂ ਨੇ ਚੌਲ ਖਾ ਰਹੇ ਆ।
ਖਾਵਾਂਗੇ ਬੀਬੀ, ਖਾਵਾਂਗੇ।
ਚਲੋ ਚਲੋ ਬਾਬਾ ਜੀ, ਆਪਾਂ ਗੱਲ ਵੈਸੇ ਕੋਈ ਹੋਰ ਕਰਨ ਆਏ ਸੀਗੇ, ਸੌਰੀ, ਗੱਲ ਉਧਰਲੇ ਪਾਸੇ ਨੂੰ ਤੁਰ ਪਈ।
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਹੈ, ਹਾਂ, ਵੈਸੇ ਤੁਸੀਂ ਵੀ ਗੱਲ ਕਰ ਰਹੇ ਸੀ, ਦੇਖੋ ਆਪਾਂ ਕੋਈ ਉਹ ਨਹੀਂ ਸੀ ਕਰਨਾ, ਇਹਨਾਂ ਬਾਬਾ ਜੀ ਨੂੰ ਇਹਨਾਂ ਨੂੰ ਲੈ ਕੇ ਆਏ ਸੀ ਸੀ ਅੰਦਰੋਂ। ਤੁਹਾਨੂੰ ਕੀ ਲੱਗਦਾ, ਮਤਲਬ ਕਿ ਇਹ ਇੱਕ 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 ਇੰਡੀਵਿਜੂਅਲ ਦਾ ਮਸਲਾ ਜਾਂ ਤੁਹਾਨੂੰ ਲੱਗਦਾ ਵੀ ਇਹ ਇਦਾਂ ਦੀ ਕੋਈ ਸੋਚ ਪਈ ਆ ਹਾਲੇ ਵੱਡੇ ਪੱਧਰ ਤੇ?
ਦੇਖੋ ਜੀ, ਪਹਿਲੀ ਗੱਲ ਤਾਂ ਜੀ ਮੈਨੂੰ ਐਨੀ ਨੌਲੇਜ ਹੈ ਨਹੀਂ ਕਿ ਮੈਂ ਮੈਂ ਕੁਝ ਤੁਹਾਡੇ ਸਾਹਮਣੇ ਬੋਲ ਕਹਿਣ ਦਾ ਮੈਂ, ਦੇਖੋ ਕਿੰਨੀ ਸੰਗਤ ਖੜੀ ਆ, ਇਹ ਸ- ਸੰਗਤ ਖੜੀ ਆ, ਆਪਣਾ ਮਤਲਬ ਪਿਆਰ ਮੁਹੱਬਤ ਆ, ਠੀਕ ਹੈ ਜੀ।
ਨਹੀਂ, ਤੁਸੀਂ ਵੀ ਵਿਚਰਦੇ ਹੋ ਮਤਲਬ ਕਿ,
ਇਹ ਹੁਣ ਮਾਤਾ ਜੀ ਆਏ ਆ, ਕੋਈ ਹੋ- ਕੋਈ ਹੋਰ ਨਹੀਂ ਆਇਆ ਜੀ ਉੱਠ ਕੇ ਜੀ, ਠੀਕ ਹੈ ਜੀ। ਤੇ ਬਾਕੀ ਤੁਸੀਂ ਬੋਲੋ। ਹਾਂਜੀ
ਤੇ ਤੁਹਾਨੂੰ ਕੀ ਲੱਗਦਾ ਉਹਨਾਂ ਦਾ ਨਿੱਜੀ ਤਜਰਬਾ ਇਦਾਂ ਦਾ ਕੋਈ ਹੋਇਆ ਜਾਂ?
ਹਾਂ, ਨਹੀਂ, ਇਹਨਾਂ ਦੀ ਤਾਂ ਜੀ ਕੋਈ ਨਾ ਪਰਸਨਲੀ ਰੰਜਿਸ਼ ਹੋ ਸਕਦੀ ਹੈ ਕਿਸੇ ਮੁਸਲਿਮ ਵੀਰ ਨਾਲ, ਠੀਕ ਹੈ। ਉਹ ਹੁਣ ਮੁੱਦਾ ਬਣਾ ਰਹੇ ਆ, ਵੈਸੇ ਸਾਨੂੰ ਨਹੀਂ ਵਧੀਆ ਲੱਗਿਆ ਇਹ, ਠੀਕ ਹੈ।
ਹੂੰ ਨਹੀਂ, ਪਰ ਚਲੋ ਉਹਨਾਂ ਨੇ ਵੀ ਇਤਿਹਾਸ ਦਾ ਹਵਾਲਾ ਦਿੱਤਾ ਹਨਾ, ਜਿਹੜੇ ਉਹ ਹਵਾਲੇ ਦੇ ਰਹੇ ਨੇ, ਦੇਖੋ ਉਹਨਾਂ ਦੇ ਵਿੱਚ ਵੀ ਇੱਕ ਲੈਵਲ ਤੱਕ ਤਾਂ ਸੱਚਾਈ ਹੈ ਹਨਾ, ਪਰ ਆਪਣਾ ਗੁਰੂ ਸਿਧਾਂਤ ਦੇ ਵਿੱਚ ਤੁਹਾਨੂੰ ਕੀ ਲੱਗਦਾ ਫਿਰ ਵੀ ਉਹ ਹਾਂ
ਇਹਦੇ ਹਾਂਜੀ ਹਾਂਜੀ ਹਾਂਜੀ। ਪਤਾ ਕੀ ਗੱਲ ਹੈ ਜੀ, ਹੁਣ ਚੰਗਾ ਮਾੜਾ ਬੰਦਾ ਹਰ ਇੱਕ ਕੌਮ ਦੇ ਵਿੱਚ ਹੈ। ਆਪਾਂ ਕਿੰਨੇ ਕਿੰਨੇ ਧਰਮ ਨੇ, ਚੰਗੇ ਮਾੜੇ ਬੰਦੇ ਠੀਕ ਨੇ, ਹਰੇਕ ਧਰਮ ਦੇ ਵਿੱਚ ਨੇ, ਪਰ ਸਾਨੂੰ ਇਹ ਵੀਰ ਬਹੁਤ ਵਧੀਆ ਲੱਗੇ।
ਜਿਹੜਾ ਚੰਗਾ ਮੰਦਾ ਵਾਲਾ ਤਾਂ ਹਰ ਇੱਕ ਧਰਮ 'ਚ ਹੀ ਹੈ ਨਾ ਜੀ।
ਦੇਖ ਲਓ, ਪੂਰੇ ਪਿਆਰ ਨਾਲ ਸੰਗਤ ਲੰਗਰ ਛਕ ਰਹੀ ਹੈ, ਠੀਕ ਹੈ।
ਤੁਸੀਂ ਇਹ ਦੇਖ ਲਓ, ਕੇਪੀਐਸ ਗਿੱਲ ਨੇ, ਇਹ ਕੇਪੀਐਸ ਗਿੱਲ ਕੌਣ ਤਾਂ ਇਹ ਪੰਜਾਬ ਦਾ ਡੀਜੀਪੀ, ਤੇ ਸਾਡੇ ਸਿੱਖਾਂ ਨੂੰ ਉਹਨੇ ਮਤਲਬ ਕਿ ਕੋਹ ਕੋਹ ਕੇ ਮਾਰਿਆ ਜੀ, ਠੀਕ ਹੈ ਜੀ।
ਉਹ ਕੌਣ ਸੀ?
ਫਿਰ ਉ- ਉਸ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੇ ਪੰਜਾਬ ਦੇ ਮੁੱਖ ਮੰਤਰੀ ਨੇ ਬੇਅੰਤ ਸਿੰਘ ਨੇ ਸਾਡਾ ਇੱਕ ਵੀ ਸਿੱਖ ਨਹੀਂ ਛੱਡਿਆ ਜੀ।
ਨਹੀਂ, ਹਾਂ, ਉਹ ਇੱਕ ਵੱਖਰਾ ਵਿਸ਼ਾ ਹੈ। ਮਤਲਬ ਕਿ ਮੇਰਾ ਮੇਰਾ ਪੁਆਇੰਟ ਤੁਹਾਨੂੰ ਇਹ ਸਮ ਕਹਿਣ ਦਾ ਸੀ, ਤੁਸੀਂ ਸਾਰੇ ਵੀਰ ਵਿਚਰਦੇ ਹੋ, ਕੋਈ ਵੀ ਜਵਾਬ ਦੇ ਸਕਦਾ। ਮੰਨ ਲਓ ਇਹ ਜਿਹੜੀ ਸੋਚ ਆ ਇਦਾਂ ਦੀ ਜੋ ਬੀਜੀ ਕਹਿ ਕੇ ਗਏ ਆ, ਚਲੋ ਉਹਨਾਂ ਦਾ ਪਰਸਨਲ ਵੀ ਹੋ ਸਕਦਾ, ਜਾਂ ਤੁਹਾਨੂੰ ਲੱਗਦਾ ਵੀ ਸਿੱਖਾਂ ਦੇ ਵਿੱਚ ਵੀ ਇੱਕ ਹਿੱਸੇ ਦੇ ਵਿੱਚ ਇਹ ਸੋਚ ਹੈਗੀ ਆ?
ਨਹੀਂ ਨਹੀਂ, ਸਿੱਖਾਂ ਕਿਸੇ
ਨਹੀਂ ਨਹੀਂ
ਸਿੱਖਾਂ ਦੇ ਵਿੱਚ
ਸਿੱਖਾਂ ਦੇ ਮਨ ਦੇ ਵਿੱਚ ਆਪਣੇ ਭਾਈ ਸਾਹਿਬ ਜਿਹੜੇ ਮੁਸਲਿਮ ਵੀਰ ਨੇ ਉਹਨਾਂ ਦੇ ਪ੍ਰਤੀ ਕੋਈ ਵੀ ਨਹੀਂ ਹੈਗਾ, ਠੀਕ ਹੈ। ਆਪਾਂ ਵਧੀਆ ਕੁਝ ਮੇਰੇ ਮਿੱਤਰ ਨੇਗੇ, ਠੀਕ ਹੈ, ਤੇ ਉਹ ਵਧੀਆ ਖਾਨ ਸਾਹਿਬ ਨੇ ਉਹ, ਪਰ ਆਪਾਂ ਕਦੇ ਵੀ ਮੁੰਡਾ ਸ਼ਕੀਲ ਖਾਨ ਮੇਰਾ ਮਿੱਤਰ ਹੈਗਾ, ਮੁਲਾਜ਼ਮ ਆ ਵਧੀਆ, ਠੀਕ ਹੈ, ਪਰ ਆਪਾਂ ਨੂੰ ਕਦੇ ਵਿਚਾਰੇ ਨੇ ਕਦੇ ਨਹੀਂ ਕੁਛ ਕਰਿਆ। ਮੈਂ ਵਿਆਹ ਸ਼ਾਦੀ 'ਚ ਵੀ ਜਾਂਦਾ ਉਹਦੇ, ਵਧੀਆ ਮੇਰਾ ਮਿੱਤਰ ਹੈਗਾ, ਭਰਾ ਨੇ ਸਾਡੇ।
ਨਹੀਂ, ਸਾਡੇ ਭਾਈ ਨੇ ਜੀ ਮੁਸਲਮਾਨ, ਸਾਡੇ ਭਾਈ ਨੇ, ਇਹਨਾਂ ਸਾਡੇ ਨਾਲ ਬੜਾ ਕੋਈ ਉਹ ਨਹੀਂ।
ਅਸੀਂ ਸਿੱਖਾਂ ਦਾ, ਮਹਾਰਾਜ ਨੇ ਸਾਡੇ ਨਾਲ ਰਹੇ ਨੇ, ਸਾਨੂੰ ਇਹਨਾਂ ਨਾਲ ਪਿਆਰ ਆ।
ਤੇ ਤੁਹਾਨੂੰ ਕੀ ਲੱਗਦਾ, ਮੰਨ ਲਓ ਇੱਕ ਪਾਸੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ, ਹਨਾ, ਆਪਾਂ ਦੇਖਦੇ ਹਾਂ ਉਸ ਟਾਈਮ ਦੀ ਮੁਗਲ ਹਕੂਮਤ ਆ, ਇੱਕ ਪਾਸੇ ਇਹਨਾਂ ਦਾ ਲੰਗਰ ਹੁਣ ਚੱਲਦਾ, ਤਾਂ ਇਹ ਸਾਰਾ ਮੈਸੇਜ ਕਿਵੇਂ ਕਨਵੇ ਹੁੰਦਾ, ਤੁਹਾਨੂੰ ਕੀ ਲੱਗਦਾ?
ਇਹ ਪਤਾ ਹੀ ਕੀ ਗੱਲ ਆ, ਆਪਣੇ ਮੈਂ ਤਾਂ ਇਸ ਆਪਣੇ ਦਸਵੇਂ ਪਾਤਸ਼ਾਹ ਹੋਏ ਨੇ ਜੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨਾਲ ਵੀ ਮੁਸਲਮਾਨ ਰਹਿੰਦੇ ਰਹੇ ਨੇ, ਉਹ ਵੀ ਵਿੱਚ ਚੰਗੇ ਸੀਗੇ। ਉਹਦੇ ਵਿੱਚ
ਉਦੋਂ ਨਾ ਜੀ ਮੁਸਲਮਾਨਾਂ ਦੀ ਹਕੂਮਤ ਸੀ, ਉਦੋਂ ਰਾਜ ਸੀ, ਜਿਹੜੇ ਜਿਹੜੇ ਵੀ ਬੰਦੇ ਦਾ ਰਾਜ ਆਉਂਦਾ ਉਹਨੇ ਧੱਕਾ ਕੀਤਾ ਬਗੈਰ ਸਿੱਖਾਂ ਤੋਂ, ਉਦੋਂ ਉਹਨਾਂ ਦਾ ਰਾਜ ਸੀਗਾ।
ਉਹਨਾਂ ਨੇ ਉਹਨਾਂ ਨੇ ਆਪਣੇ ਸਾਈਂ ਮੀਆਂ ਮੀਰ ਜੀ ਹੋਇਆ, ਉਹਨਾਂ ਨੇ ਮੁਹੱਬਤ ਕਰੀ ਆ ਜੀ ਗੁਰੂ ਨਾਲ ਆਪਣੇ ਨਾਲ।
ਠੀਕ ਹੈ, ਕੋਈ ਕੋਈ ਨਹੀਂ ਕੋਈ ਨਹੀਂ ਕਹਿੰਦਾ ਵੀ ਜਦੋਂ ਸਾਡਾ ਰਾਜ ਹੈ ਅਸੀਂ ਕਿਸੇ ਤੋਂ ਘੱਟ ਰਹੀਏ। ਜਦੋਂ ਕਿਸੇ ਦਾ ਰਾਜ ਆਉਂਦਾ ਉਹ ਆਪਦਾ ਰੰਗ ਦਿਖਾਉਂਦਾ, ਉਦੋਂ ਉਹਨਾਂ ਦਾ ਰਾਜ ਉਹਨਾਂ ਨੇ ਰੰਗ ਰੰਗਤ ਦਿਖਾਈ ਹੈ। ਹੁਣ ਇਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਹੈ? ਨਹੀਂ ਹੈਗਾ। ਇਹ ਬਹੁਤ ਵਧੀਆ ਲੱਗਾ ਜਦੋਂ ਲੰਗਰ ਛਕ ਕੇ ਹਟੀ ਅਸੀਂ।
ਨਹੀਂ, ਮੁਸਲਮਾਨ ਗੁਰੂਆਂ ਨਾਲ ਪਿਆਰ ਕਰਦੇ ਹੀ ਆਏ ਨੇ ਆਪਣੇ ਨਾਲ ਜੀ, ਸ਼ੁਰੂ ਤੋਂ ਕਰਦੇ ਆਏ ਨੇ।
ਨਾਲੇ ਨਾਲੇ ਗੁਰੂ ਸਾਹਿਬ ਨੇ ਸਾਨੂੰ ਐ ਕਿਹਾ, ਸਾਡਾ ਜਿਹੜਾ ਵੈਰ ਆ ਉਹ ਸਾਡਾ ਜ਼ੁਲਮ ਨਾਲ ਆ, ਧਰਮ ਨਾਲ ਨਹੀਂ ਆ।
ਹਾਂ,
ਚਾਹੇ ਉਹ ਹਿੰਦੂ ਧਰਮ ਹੋਣ, ਚਾਹੇ ਉਹ ਚਾਹੇ ਉਹ ਮੁਸਲਮਾਨ ਧਰਮ ਹੋਣ, ਚਾਹੇ ਉਹ ਈਸਾਈ ਧਰਮ ਹੋਣ, ਸਾਡਾ ਵੈਰ ਵੈਰ ਧਰਮ ਨਾਲ ਨਹੀਂ ਹੈਗਾ।
ਧਰਮ ਨਾਲ ਤਾਂ ਸਾਡਾ
ਜਿਹੜੇ ਮਾਤਾ ਜੀ ਬੋਲ ਕੇ ਗਏ ਆ, ਇਹਨਾਂ ਨੂੰ ਪਤਾ ਨਹੀਂ, ਜੇ ਇਹਨਾਂ ਨੇ ਹਿਸਟਰੀ ਪੜ੍ਹੀ ਹੁੰਦੀ ਤਾਂ ਇਹ ਇਹ ਗੱਲ ਬੋਲਦੇ ਨਾ। ਸਾਡੇ ਗੁਰੂ ਸਾਹਿਬ ਨੇ ਸਾਨੂੰ ਇਹੀ ਸਿਖਾਇਆ, ਸਾਡਾ ਧਰਮ ਨਾਲ ਵੈਰ ਆ, ਕਿਸੇ ਜ- ਕਿਸੇ ਇਨਸਾਨ ਨਾਲ।
ਤਾਂ ਤੁਹਾਨੂੰ ਲੱਗ ਰਿਹਾ ਕਿ ਇਹ ਸਾਂਝ ਜਿਹੜੀ ਹੈ ਅੱਗੇ ਰਹੇਗੀ, ਹੈ ਜਿਹੜੀ ਸ- ਜਿਹੜੀ ਇਹਦਾ ਮੈਸੇਜ ਦੇ ਰਿਹਾ ਜੀ?
ਜੀ ਬਿਲਕੁਲ ਜੀ, ਬਿਲਕੁਲ ਜੀ। ਇੰਨੀ ਸੰਗਤ ਸੰਗਤ ਲੰਗਰ ਘੱਟ ਛਕ ਰਹੀ ਆ, ਉਹਨਾਂ ਨੂੰ ਦੇਖ ਕੇ ਮਤਲਬ ਖੁਸ਼ ਹੋ ਰਹੇ ਆ, ਖੁਸ਼ ਹੋ ਰਹੇ ਆ, ਕਿਉਂਕਿ ਆਪਸੀ ਕਿੰਨਾ ਮਤਲਬ
ਖੁਸ਼ ਹੁੰਦੇ ਆ, ਵੱਧ ਹੁੰਦੀ ਸੰਗਤ ਜ਼ਿਆਦਾ।
ਜੀ, ਸ਼ੁਕਰੀਆ ਗੁਰਦੀਪ ਜੀ ਤੁਹਾਡਾ ਬਹੁਤ ਬਹੁਤ।
ਮੁਹੱਬਤ ਆ ਪਿਆ।
ਠੀਕ ਹੈ ਵੀਰ ਜੀ, ਓਕੇ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇੱਥੇ ਅਸੀਂ ਇੱਥੇ ਮਲੇਰਕੋਟਲਾ ਤੋਂ ਜਿਹੜੀ ਮੁਸਲਿਮ ਸੰਗਤ ਹੈ ਉਸ ਦੇ ਵੱਲੋਂ ਇੱਥੇ ਲੰਗਰ ਲਗਾਇਆ ਗਿਆ ਹੈ। ਇੱਥੇ ਵਾਦ ਵਿਵਾਦ ਵੀ ਹੋਇਆ ਸੀਗਾ, ਕੁਛ ਲੋਕਾਂ ਦੀਆਂ ਭਾਵਨਾਵਾਂ ਅਲੱਗ ਸੋ ਸੀਗੀਆਂ, ਪਰ ਇੱਥੇ ਜਿਹੜੀ ਜ਼ਿਆਦਾਤਰ ਸੰਗਤ ਆ, ਮੈਜੋਰਿਟੀ ਸੰਗਤ ਆ, ਉਹਨਾਂ ਦਾ ਕਹਿਣਾ ਇਹੀ ਹੈ ਕਿ ਜਿਹੜੀ ਸਾਡੀ ਸਾਂਝ ਆਪਸ ਦੇ ਵਿੱਚ ਮੁਸਲਿਮ ਵੀਰਾਂ ਦੇ ਨਾਲ ਉਹ ਇੱਕ ਪੱਕੀ ਸਾਂਝ ਆ ਤੇ ਉਹ ਸਾਡੇ ਗੁਰੂ ਸਿਧਾਂਤ ਦੇ ਅਨੁਸਾਰ ਹੀ ਆ ਤੇ ਇਸ ਕਰਕੇ ਉਹ ਇਹ ਸਾਰੇ ਉਹਦੇ ਪੱਖ 'ਚ ਨੇ। ਧੰਨਵਾਦ।